Patiala ਦੇ ਪਿੰਡ ਰੋਂਗਲਾ ਦੀ ਪਚਵੰਜਾ ਸਾਲਾ ਬਜ਼ੁਰਗ ਔਰਤ ਬਲਜੀਤ ਕੌਰ ਦਾ ਰਾੜਾਂ ਅਤੇ ਕਿਰਚਾਂ ਮਾਰ ਕੇ ਕਤਲ ਕਰ ਦਿੱਤਾ। ਕਤਲ ਕਰਨ ਤੋਂ ਪਹਿਲਾਂ ਬਜ਼ੁਰਗ ਔਰਤ ਦੀਆਂ ਲੱਤਾਂ ਦੇ ਉੱਪਰ ਮਾਰੀਆਂ ਗਈਆਂ ਰਾੜਾਂ। ਪਰਿਵਾਰ ਦੇ ਦੁਆਰਾ ਪਿੰਡ ਦੇ ਹੀ ਸਰਪੰਚ ਦੇ ਉੱਪਰ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਔਰਤ ਦੇ ਪਰਿਵਾਰ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਰੋਂਗਲੇ ਦੇ ਸਰਪੰਚ ਸਾਹਿਬ ਨੇਗੇ, ਜਿਨ੍ਹਾਂ ਨੇ ਸਾਡੀ ਮਾਤਾ ਜੀ ਤੇ ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਹਨਾਂ ਦੀ ਹੁਣ ਡੈਥ ਹੋ ਚੁੱਕੀ ਹੈ ਜੀ। ਪ੍ਰਸ਼ਾਸਨ ਪਿਆ ਸੁੱਤਾ, ਪ੍ਰਸ਼ਾਸਨ ਬਿਲਕੁਲ ਕੋਈ ਕਾਰਵਾਈ ਨਹੀਂ ਕਰ ਰਿਹਾ। ਸਰਪੰਚ ਮੌਜ ਨਾਲ ਆਪਦੇ ਘਰ ਫਿਰ ਰਿਹਾ ਜੀ।
ਕੀ ਨਾਮ ਕੀ ਹੈ ਜੀ ਸਰ?
ਸਰਪੰਚ ਦਾ ਗੋਲਡੀ ਜੀ।
ਤੇ ਕਾਹਤੋਂ ਕੁੱਟਮਾਰ ਕਰੀ ਸੀ?
ਕੁੱਟਮਾਰ ਖਾਮਖਾ ਜੀ, ਬਸ ਇਹਨਾਂ ਦੀ ਕੋਈ ਮਾੜੀ ਮੋਟੀ ਖਹਿਬਾਜੀ ਹੋਊਗੀ ਜੀ ਕੋਈ, ਪਰ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਕਤਲ ਤੱਕ ਮਾਮਲਾ ਪਹੁੰਚ ਜਾਊਗਾ।
ਬਾਈ ਜੀ, ਕਿੰਨੀ ਉਮਰ ਸੀ ਮਾਤਾ ਦੀ?
ਮਾਤਾ ਦੀ ਪੰਜਾਹ, ਤਕਰੀਬਨ ਪੰਜਾਹ ਤੋਂ ਪਚਵੰਜਾ ਕੁ ਸਾਲ ਉਮਰ ਸੀਗੀ।
ਅੱਛਾ ਜੀ, ਬ- ਤੇ ਇਕੱਲਾ ਹੀ ਬੰਦਾ ਸੀਗਾ ਜਦੋਂ ਕੁੱਟ?
ਨਹੀਂ, ਦੋ ਤਿੰਨ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਕੁੱਟਿਆ ਜੀ। ਇੱਕ ਗੋਲਡੀ ਸਰਪੰਚ ਸੀਗਾ ਜੀ, ਇੱਕ ਪ੍ਰਧਾਨ ਪ੍ਰਧਾਨ ਪ੍ਰ- ਕਹਿੰਦੇ ਨੇ ਜੀ ਮੁੰਡਾ ਜੱਸੀ ਪ੍ਰਧਾਨ ਕਹਿੰਦੇ ਨੇ ਜੀ, ਇੱਕ ਉਹ ਸੀਗਾ ਜੀ, ਇੱਕ ਅੱਧਾ ਮੁੰਡਾ ਹੋਰ ਸੀਗਾ ਨਾਲ। ਤਕਰੀਬਨ ਤਿੰਨ ਕੁ ਜਣੇ ਦੱਸਦੇ ਨੇ ਜੀ ਵੀ ਤਿੰਨ ਕੁ ਬੰਦੇ ਸੀਗੇ ਜੀ।
ਇਹ ਬਾਈ ਜੀ ਕਿੰਨੇ ਕੁ ਵਜੇ ਕੁੱਟਿਆ?
ਇਹ ਤਕਰੀਬਨ ਤਿੰਨ ਚਾਰ ਘੰਟੇ ਪਹਿਲਾਂ ਦੀ ਗੱਲ ਹੈ ਜੀ। ਤਿੰਨ ਚਾਰ ਘੰਟੇ ਪਹਿਲਾਂ ਕੁੱਟਮਾਰ ਕੀਤੀ ਹੈ ਜੀ, ਜੋ ਕਿ ਸਾਡੇ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ।
ਕਿਰਚਾਂ ਕਿਰਚਾਂ ਮਾਰੀਆਂ ਨੇ?
ਕਿਰਚਾਂ ਮਾਰੀਆਂ ਨੇ ਜੀ, ਪਹਿਲਾਂ ਉਹਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਨੇ ਜੀ, ਫਿਰ ਕਿਰਚਾਂ ਨਾਲ ਕਿਰਚ।
ਕਾਹਦੇ ਨਾਲ ਤੋੜੀ ਬਾਈ?
ਮੈਨੂੰ ਲੱਗਦਾ ਜੀ ਉਹਨਾਂ ਲਵੇ ਕੋਈ ਘਾਤਕ ਹਥਿਆਰ ਹੋਊਗਾ ਜੀ ਜਿਹਦੇ ਨਾਲ।
ਮੌਕੇ ਤੇ ਕੋਈ ਨਹੀਂ ਸੀ ਉਸ ਟਾਈਮ?
ਮੌਕੇ ਤੇ ਕੋਈ ਨਹੀਂ ਸੀ, ਮਾਤਾ ਜੀ ਉੱਥੇ ਇਕੱਲੇ ਪਾਥੀਆਂ ਪੱਥ ਰਹੇ ਸੀ।
ਕਿੱਥੇ ਪ- ਪਥਵਾੜੇ?
ਹਾਂ, ਆਪਦੇ ਪਿੰਡੇ ਆਪਦੇ ਪਾਥੀਆਂ ਪੱਥ ਰਹੇ ਸੀ ਉੱਥੇ, ਠੀਕ ਹੈ ਨਾ।
ਤੇ ਤੇ ਬਾਈ ਜੀ ਅਹ ਜੇ ਅਮ, ਉਹ ਤੋਂ ਬਾਅਦ ਚ ਫਿਰ ਕੀ- ਕੀ ਨਾਮ ਕੀ ਸੀ ਮਾਤਾ ਜੀ ਦਾ ਵੈਸੇ?
ਮਾਤਾ ਜੀ ਦਾ ਨਾਮ ਬਲਜੀਤ ਕੌਰ ਜੀ।
ਅੱਛਾ ਜੀ, ਤੇ ਬਾਈ ਇਹ ਪਰਿਵਾਰ ਚ ਕੌਣ ਕੌਣ ਆ ਇਹਨਾਂ ਦੇ?
ਪਰਿਵਾਰ ਦੇ ਵਿੱਚ ਕੋਈ ਨਹੀਂ ਜੀ, ਇੱਕ ਛੋਟਾ ਜਿਹਾ ਬੱਚਾ ਜੀ, ਇੱਕ ਉੱਥੇ ਮਾਤਾ ਜੀ ਮਾਤਾ ਜੀ ਰਹਿੰਦੀ ਸੀ, ਇੱਕ ਉਹਨਾਂ ਦੀ ਬੇਟੀ ਰਹਿੰਦੀ ਸੀ ਜੀ ਉੱਥੇ। ਹੋਰ ਕੋਈ ਭਰਾ ਹੈ ਨਹੀਂ ਕਿ ਇੱਕ ਬਜ਼ੁਰਗ ਨੇ ਜੀ, ਉਹ ਬਜ਼ੁਰਗ ਬੈਠੇ ਨੇ ਤੁਹਾਡੇ ਸਾਹਮਣੇ, ਉਹ ਦੇਖ ਲਓ ਜੀ।
ਤੇ ਪੁਲਿਸ ਕੋਈ ਕਾਰਵਾਈ ਕਰ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ। ਐਸਐਚਓ ਸਾਹਿਬ ਨੂੰ ਵੀ ਕਹਿੰਦੇ ਸਰਪੰਚ ਸਾਹਿਬ ਮਿਲ ਕੇ ਗਏ ਨੇ ਜੀ। ਇਹਨਾਂ ਦੀ ਕੁੱਟਮਾਰ ਕਰਨ ਤੋਂ ਬਾਅਦ ਤ੍ਰਿਪੜੀ ਥਾਣੇ ਵਾਲੇ ਐਸਐਚਓ ਸਾਹਿਬ ਸੁੱਤੇ ਪਏ ਨੇ, ਪ੍ਰਸ਼ਾਸਨ ਸੁੱਤਾ ਪਿਆ। ਸਾਡੀ ਭਗਵੰਤ ਮਾਨ ਸਾਹਿਬ ਤੋਂ ਮੰਗ ਇਹੀ ਹੈ ਵੀ ਸਰਪੰਚ ਸਾਹਿਬ ਤੇ ਫੌਰਨ ਕਾਰਵਾਈ ਕੀਤੀ ਜਾਵੇ। ਅਸੀਂ ਘੰਟਾ ਦੋ ਘੰਟੇ ਵੇਟ ਕਰਾਂਗੇ, ਜੇਕਰ ਸਰਪੰਚ ਸਾਹਿਬ ਨੂੰ ਅਰੈਸਟ ਕਰ ਦੇਣ ਤਾਂ ਠੀਕ ਹੈ, ਨਹੀਂ ਅਸੀਂ ਰੋਡ ਜਾਮ ਕਰਾਂਗੇ ਜੀ। ਅਸੀਂ ਉਹਨਾਂ ਤੇ ਡੈੱਡ ਬੋਡੀ ਨਹੀਂ ਇੱਥੋਂ ਚੱਕਦੇ। ਅਸੀਂ ਡਾਕ- ਡਾਕਟਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇਕਰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ, ਜੋ ਵੀ ਉਹਨਾਂ ਤੇ ਕਾਰਵਾਈ ਬਣਦੀ ਹੈ ਉਹੀ ਧਾਰਾ ਲਾਈ ਜਾਵੇ। ਤਿੰਨ ਸੌ ਦੋ ਧਾਰਾ ਲੱਗਦੀ ਹੈ ਉਹਨਾਂ ਤੇ, ਤਿੰਨ ਸੌ ਦੋ ਧਾਰਾ ਲਾਈ ਜਾਵੇ। ਨਹੀਂ ਜੇਕਰ ਡਾਕਟਰ ਸਾਹਿਬ ਵੀ ਕੋਈ ਉਹਨਾਂ ਦੀ ਤਰਫਦਾਰੀ ਕਰਦੇ ਨੇ, ਕੋਈ ਵੀ ਉਹਨਾਂ ਦੀ ਹੈਲਪ ਕਰਦਾ ਇਸ ਵਿਸ਼ੇ ਦੇ ਵਿੱਚ, ਕੋਈ ਵੀ ਹੈਲਪ ਕਰਦਾ, ਅਸੀਂ ਰੋਡ ਬੰਦ ਕਰਾਂਗੇ ਜੀ, ਠੀਕ ਹੈ ਨਾ ਜੀ।
ਰੋਂਗਲੇ ਦੇ ਲੋਕ ਇਲਜ਼ਾਮ ਲਗਾ ਰਹੇ ਨੇ ਕਿ ਸਰਪੰਚ ਦੇ ਵੱਲੋਂ ਕਤਲ ਕੀਤਾ ਗਿਆ ਇੱਕ ਬਜ਼ੁਰਗ ਦਾ। ਕੀ ਮਸਲਾ ਹੈ ਜੀ ਇਹ?
ਤੇ ਭਾਜੀ, ਸਾਨੂੰ ਹੁਣ ਇੱਕ ਇਨਫੋਰਮੇਸ਼ਨ ਆਈ ਸੀਗੀ ਰਿਗਾਰਡਿੰਗ ਵੀ ਇੱਕ ਲੇਡੀ ਡੈਥ ਹੋਈ ਆ, ਹਨਾ। ਉਸੇ ਸਿਲਸਿਲੇ ਚ ਅਸੀਂ ਉਰੇ ਰਜਿੰਦਰਾ ਹਸਪੀਟਲ ਆਏ ਆ ਜੀ ਤੇ ਉਹ ਪਤਾ ਲੱਗਿਆ ਵੀ ਉਹਦੀ ਮੋਰਚਰੀ ਚ ਬੋਡੀ ਰਖਾ ਦਿੱਤੀ ਗਈ ਆ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਆ ਤੇ ਫੈਮਿਲੀ ਦੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਦੇ ਆ ਜੀ।
ਸਰ, ਪਰਿਵਾਰ ਇਲਜ਼ਾਮ ਲਾ ਰਿਹਾ ਕਿ ਸਵੇਰ ਤੋਂ ਪੁਲਿਸ ਨੇ ਸਾਰ ਨਹੀਂ ਲਈ।
ਜੀ।
ਨਹੀਂ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਆਈ ਹੈ, ਸਾਨੂੰ ਹੁਣ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਹੈ ਜੀ। ਜਦੋਂ ਸਾਨੂੰ ਇਨਫੋਰਮੇਸ਼ਨ ਆਈ ਹੈ, ਉਦੋਂ ਮੈਨੂੰ ਲੱਗਦਾ ਅੱਧੇ ਘੰਟੇ ਦੇ ਵਿੱਚ ਵਿੱਚ ਅਸੀਂ ਆ ਗਏ ਹਾਂ ਜੀ। ਜੀ।
ਪਤਾ ਲੱਗ ਪਾਇਆ ਜੀ ਉਹ ਸਰਪੰਚ ਸੀਗਾ ਜਾਂ ਕੌਣ ਸੀਗਾ?
ਨਹੀਂ, ਜਿਹੜਾ ਨਾ ਗੋਲਡੀ ਅਹ, ਦਾ ਨਾਮ ਲੈ ਰਹੇ ਨੇ, ਇਹ ਉਹਨਾਂ ਦੇ ਮਾਤਾ ਜੀ ਸਰਪੰਚ ਨੇ ਰੋਂਗਲੇ ਤੋਂ ਜੀ।
ਬੇਟਾ ਉਹਨਾਂ ਦਾ? ਉਹਨਾਂ ਦਾ ਬੇਟਾ ਸੀ।
ਹਾਂਜੀ, ਬੇਟਾ ਜੀ। ਜੀ ਜੀ ਜੀ।
ਤੇ ਪਤਾ ਲੱਗਿਆ ਜੀ ਉਹ ਹੈ ਜਾਂ ਕੋਈ ਸੰਪਰਕ ਹੋਇਆ ਉਹਦੇ ਨਾਲ ਜਾਂ ਕਿਵੇਂ?
ਨਹੀਂ, ਕੁਛ ਨਹੀਂ ਜੀ, ਹੁਣ ਅਸੀਂ ਸਿੱਧੇ ਹਸਪੀਟਲ ਆਏ ਆ ਜੀ, ਬਾਕੀ ਹੁਣ ਜਾ ਕੇ ਦੇਖਦੇ ਹਾਂ।
ਕਾਰਵਾਈ ਕੀ ਕੀਤੀ ਜਾਏਗੀ?
ਜੋ ਬਣਦੀ ਹੈ ਜੀ ਕਾਨੂੰਨੀ ਕਾਰਵਾਈ ਹਨਾ, ਐਫ ਆਈ ਆਰ ਦਵਾਂਗੇ ਜੀ ਹਨਾ। ਇੱਕ ਵਾਰੀ ਅਸੀਂ- ਇਹ ਰੋਂਗਲੇ ਪਿੰਡ ਦੀ ਇਨਸੀਡੈਂਟ ਹੈ ਜੀ ਇਹ ਜੀ।
ਸਰ, ਇਹ ਕਿਹੜੇ ਪਿੰਡ ਦਾ ਸਰਪੰਚ, ਕਿਹੜੇ ਪਿੰਡ ਤੋਂ ਹੈ?
ਸਰ, ਇੱਕ ਇਹਨਾਂ ਨੇ ਕੁਝ ਆਡੀਓ ਜਿਹੜੀਆਂ ਸੁਣਾਈਆਂ ਨੇ, ਜਿਸ ਦੇ ਵਿੱਚ ਉਹ ਪਰਿਵਾਰ ਦੇ ਮੈਂਬਰ ਵਿੱਚੋਂ ਕੁਝ ਪੁਲਿਸ
ਜੀ।
ਪੈਸੇ ਦੀ ਮੰਗ।
ਪੁਲਿਸ ਦੇ ਵਿੱਚ ਵੀ ਅ, ਇਲਜ਼ਾਮ ਲਾ ਰਹੇ ਨੇ।
ਕੇਸ ਦੇ ਵਿੱਚ ਉਹਦੇ ਬੜੇ ਬੇਟੇ ਨੂੰ ਉਲਝਾਉਣ ਵਾਸਤੇ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ ਜੀ, ਜੋ ਆਡੀਓ ਦੇ ਵਿੱਚ ਜੋ ਸੁਣੀ ਗਈ ਹੈ ਸਾਡੇ ਕੋਲ।
ਡੇਢ ਲੱਖ ਰੁਪਏ ਦਾ ਆਰੋਪ ਹੈ ਕਿ ਡੇਢ ਲੱਖ ਰੁਪਏ ਦੀ ਮੰਗ ਕਰ ਰਹੇ।
ਨਹੀਂ, ਫਿਰ ਕਲੀਅਰ ਕਰਦੇ ਹਾਂ ਜੀ ਕੀ ਹੈ ਜੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਉਹ ਕਹਿੰਦੇ ਵੀ ਪੁਲਿਸ ਦੇ ਮੁਲਾਜ਼ਮ ਵੀ ਉਹਨਾਂ ਦੇ ਘਰੇ ਜਾਂਦੇ ਰਹੇ ਨੇ ਜੀ ਕਹਿੰਦੇ।
ਨਹੀਂ, ਇਹਨਾਂ ਦਾ ਇਹ ਚੱਲਦਾ ਸੀਗਾ ਮੈਟਰ, ਥਾਣੇ ਦਰਖਾਸਤ ਦਿੱਤੀ ਹੋਈ ਸੀਗੀ ਪੰਚਾਇਤ ਨੇ ਜੀ, ਵੀ ਇਹ ਆ ਲੇਡੀ ਤੇ ਇਹਦੀ ਮੇਬੀ ਸ਼ਾਇਦ ਬੇਟੀ ਜਾਂ ਨੂੰਹ, ਉਹ ਕਲੀਅਰ ਕਰ ਲੈਂਦੇ ਆ ਵੀ ਇਹਨੇ ਸਾਨੂੰ ਗਾਲੀ ਗਲੋਚ ਕੀਤਾ। ਉਸ ਸਬੰਧ ਦੇ ਵਿੱਚ ਆਪਣਾ ਮੁਲਾਜ਼ਮ ਇਹਨਾਂ ਦੇ ਘਰੇ ਗਏ ਸੀਗੇ ਇੱਕ ਵਾਰੀ, ਸ਼ਾਇਦ ਥਾਣੇ ਵੀ ਆਏ ਸੀਗੇ। ਇਹ ਮੈਟਰ ਜ਼ਰੂਰ ਹੈ ਜੀ। ਜੀ।
ਸਰ, ਇਹ ਕਹਿੰਦੇ ਸਾਡੇ ਬੱਚੇ ਨੂੰ ਧਮਕੀਆਂ ਦੇ ਰਹੇ ਸੀ ਵੀ ਜੇ ਡੇਢ ਲੱਖ ਰੁਪਏ ਨਹੀਂ ਦੋਗੇ ਤਾਂ ਤੁਹਾਡੇ ਬੱਚੇ ਨੂੰ ਪੁਲਿਸ ਤੋਂ ਫਸਾ ਦੇਣਗੇ ਕਿਸੇ ਹੋਰ ਤੋਂ।
ਨਹੀਂ, ਉਹ ਫਿਰ ਕਲੀਅਰ ਕਰ ਦੇਣ ਜੀ ਕੀ ਮੈਟਰ ਹੈ ਜੀ, that's a part of investigation. ਸਾਨੂੰ ਦੱਸ ਦੇਣ, ਸਾਤੋਂ ਸੀਨੀਅਰ ਅਫਸਰ ਹੈਗੇ ਨੇ, ਉਹ ਦੱਸ ਦੇਣ।
ਠੀਕ ਹੈ।
ਜੀ।
ਇੱਕ ਮਿੰਟ।